ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਬਣ ਵਹਿੜ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਇੱਕ ਬਾਈ ਕੋਲੇ ਝੋਟੀ ਆ ਬਾਈ, ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਆਪਣਾ ਰਾਮਪੁਰਾ ਸ਼ਹਿਰ ਹੈ, ਸਲਾਹਪੁਰਾ ਪਿੰਡ ਪੈ ਜਾਂਦਾ ਵੀਰੇ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਚਾਰ ਪੰਜਾਹ ਜੀ।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਝੋਟੀ?
ਇਹ ਬਈ ਯਾਰ ਕਹਿਣ ਤੁਹਾਨੂੰ ਦੂਜਾ ਹੋਇਆ, ਤੀਜਾ ਸੂ ਆਪਣੇ ਘਰ ਦੀ ਮਹੀਂ ਆ, ਘਰੀ ਸੂਈ ਆ, ਹੁਣੀ ਕੱਲ ਰਾਤ ਦੀ ਸੂਈ ਆ।
ਓਕੇ ਬਾਈ। ਓਕੇ
ਮੈਂ ਇਹਨੇ ਦੁੱਧ ਦਿੱਤਾ ਸਾਢੇ ਤੇਰਾਂ ਤੇਰਾਂ ਸਾਢੇ ਤੇਰਾਂ ਕਿਲੋ ਸਾਫ ਸੁਥਰਾ ਦਿਖਾ ਦੇ ਕਿੰਨੀ ਕੁ ਥੱਲੇ ਮੈਂ।
ਓਕੇ। ਲੇਵਾ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ, ਥਣ ਥੁਣ ਬੜਾ ਚੰਗਾ ਲੱਗਿਆ।
ਵੱਡੀ ਬਹੁਤ ਆ ਮੈਂ ਬਈ ਬਈ ਬਹੁਤਾ। ਮੂਹਰੋਂ ਵੀ ਸਟਾਰਟਿੰਗ ਸੋਹਣੀ ਆ ਮੂਹਰੋਂ।
ਜੇਰੇ ਦੀ ਪਈ ਆ ਹਨਾ ਉਹ ਉਹ ਪਈ ਆ ਬੱਠਲ ਜੇ ਕੰਪਲੀਟ ਆ।
ਹਾਂ ਹਾਂ ਜੇਰ ਕੰਪਲੀਟ ਆ ਬਈ ਯਾਰ।
ਮੂਹਰੋਂ ਗਾੜੀ ਗੂੜੀ ਚੈੱਕ ਕਰੋ ਬਾਈ, ਕਮਾਲ।
ਲੈ ਮੂਹਰੋਂ ਵੀ ਦਿਖਾ ਦੇ ਕੇ ਕਹੇ ਜਾਂ ਥਾਂ ਲੇਵਾ। ਦੁੱਧ ਨੇ ਬਈ ਕਰਮ ਵਾਲੇ ਪੰਦਰਾਂ ਕਿਲੋ ਖੁੱਲਾ ਦੇ ਦੇਣਾ, ਤੇਰਾਂ ਸਾਢੇ ਤੇਰਾਂ ਕਿਲੋ ਪਹਿਲ ਦੂਜੀ ਸੂਈ ਦਿੱਤਾ ਵਾ ਇਹਦਾ।
ਓਕੇ ਠੀਕ ਆ।
ਤੀਜਾ ਸੋ ਕਹਿਣ ਦੂਜਾ ਕਹੇ ਝੋਟੀਆਂ ਚ ਹੀ ਆ।
ਹੂੰ
ਠੰਡੀ ਸੀਲ ਆ, ਪੋਲੀ ਗਾਂ ਵਰਗੀ, ਜਾਂ ਕੋਈ ਮਰਜੀ ਜੇ ਪਿੱਠ ਪੁੱਠ ਬਹੁਤ ਚੰਗੀ ਆ। ਇਹਦਾ ਸੂਏ ਚ ਆ ਮੈਂ ਕੱਟਾ ਮਗਰ ਤਾਂ ਬਈ।
ਬੱਚਾ ਕੀ ਦੇਤਾ ਇਹਨੇ? ਕੱਟਾ ਦੇਤਾ ਬਾਈ। ਸਹੀ ਗੱਲ ਆ।
ਹੁਣ ਇਹਦਾ ਸੂਏ ਚ ਆ ਮੈਂ ਥੋੜੀ ਜਿਹੀ ਲੱਕਾ ਲੁੱਕਾ ਚੱਕ ਕੇ ਮੈਂ ਬਹੁਤ ਡਬਲ ਆ ਗਈ, ਸਫਾਈ ਬਹੁਤ ਆ ਗਈ, ਸਿੰਗ ਸੁੰਗ ਸੋਹਣਾ ਗਾ, ਸਾਰੇ ਪਾਸੇ ਇੱਕ ਨੰਬਰ ਆ ਡਾਟਾ।
ਹੂੰ ਸਹੀ ਆ। ਹਾਂ ਠੀਕ ਆ।
ਹਾਂ ਥਣਾ ਥੁਣਾ ਦੀ ਭਾਰ ਭੂਰ ਦੀ ਫੁੱਲ ਗਾਰੰਟੀ ਵਾਲਾ ਕੰਮ ਹੀ ਆ।
ਬਾਈ ਦੇ ਬਾਈ ਦੇ ਘਰ ਦੀ ਮੱਝ ਆ ਬਾਈ, ਕੋਈ ਚੱਕਰ ਨਹੀਂ।
ਤੇਰਾਂ ਕਿਲੋ ਦੀ ਆਪਾਂ ਗਾਰੰਟੀ ਵੀ ਲੈ ਲਾਂਗੇ ਦੁੱਧ ਦੀ ਬਈ ਯਾਰ, ਦੇ ਦੋ ਪੰਦਰਾਂ ਹੀ ਐ ਐਤਕੀ।
ਓਕੇ। ਹੂੰ ਤੋਰਾ ਤੂਰਾ ਇੱਕ ਨੰਬਰ, ਲੇਵਾ ਕਮਾਲ ਦਾ, ਸੂਈ ਸਵਾਈ, ਜੇਰ ਬੱਠਲ ਚ ਪਈ ਆ, ਬੱਚਾ ਮਗਰ ਕੱਟਾ।
ਲੈ ਵਾਲਾ ਬਾਈ ਪਾਲਾ ਚੰਗਾ ਹੈਗਾ, ਫੀਡਿੰਗ ਵਾਲਾ, ਇਹ ਚੋਈ ਵੀ ਆ ਹਨਾ, ਤੜਕੇ ਦੀ ਉਹ ਨਹੀਂ ਗੱਲ ਹੋਊ।
ਹੂੰ ਓਕੇ ਬਾਈ। ਚਵਾਈ ਚੂਈ ਬਾਈ ਕਹਿੰਦਾ ਐਨ ਓਕੇ ਆ, ਬਹੁਤ ਚੰਗਾ ਰਿਕਾਰਡ ਆ ਬਾਈ। ਕਿਆ ਬਾਤ ਆ। ਤੋਰਾ ਚੈੱਕ ਕਰੋ, ਇੱਕ ਨੰਬਰ ਆ।
ਚੋਣ ਨੂੰ ਜਿਹੜਾ ਕੋਈ ਮਰਜ਼ੀ ਚੋਈ ਚੱਲੇ, ਕੁਛ ਨਹੀਂ ਕਹਿੰਦੀ, ਠੰਡੀ ਸੀਲ ਆ।
ਠੀਕ ਆ ਬਾਈ।
ਹਾਂ ਬਾਈ ਮੁੱਲ ਤਾਂ ਇਹਦਾ ਆਪਾਂ ਇੱਕ ਚਾਲੀ ਪੰਤਾਲੀ ਜਿੰਨਾ ਮਰਜ਼ੀ ਵਾਲਾ ਕਰਾ ਲਈ ਬਾ ਇੱਕ ਲੱਖ ਸਤਾਈ ਹਜ਼ਾਰ ਰੁਪਏ ਲਵਾਂਗੇ ਡਾਕਟਰ ਯਾਰ, ਉਹਦੇ ਮਾਨਤਾ ਨਹੀਂ ਹੋਊ ਥੋੜਾ ਘਣਾ, ਛੋਟ ਛੱਪਾ ਹੀ ਹੋਊ।
ਕੀ ਮੁੱਲ ਆ ਸਾਗਰ ਜਾਇਜ਼ ਬਾਈ? ਹਾਂਜੀ। ਇੱਕ ਲੱਖ ਇੱਕ ਲੱਖ ਸਤਾਈ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਤੁਹਾਡਾ ਮਰਜ਼ੀ ਦਾ।
ਹਾਂ ਥਾਣ ਤੋਂ ਦਿਖਾ ਦੇ ਇਧਰੋਂ ਵੀ ਡਾਕਟਰ ਕਿਹੇ ਜਾਗਾ, ਮੁੱਠੀ ਦਾ ਥਾਣਾ ਪੂਰਾ ਠੋਕਮਾ ਦੁੱਧ ਵਾਲੀ ਮੈਂ ਹੈਗੀ, ਐ ਨਹੀਂ ਗੱਲ।
ਹੂੰ ਸਹੀ ਹੈ। ਹੂੰ ਸਹੀ ਗੱਲ ਆ। ਲੇਵਾ ਲੂਵਾ ਬੜਾ ਚੰਗਾ ਹੈ।
ਬਹੁਤ ਜ਼ਿਆਦਾ ਚੰਗੇ ਬਈ, ਪੱਕੇ ਲੇਵੇ ਨਹੀਂ ਮੈਂ ਆ,
ਹੂੰ ਸਹੀ ਗੱਲ ਆ। ਕਿਆ ਬਾਤ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਣਾ।
ਧਾਰਾਂ ਪਾਈ ਮਾਰਦਾ ਕੁਛ ਨਹੀਂ ਕਹਿੰਦੀ ਬਈ ਇਹ ਤਾਂ ਪਤਾ
ਹੂੰ ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਕੋਈ ਚੱਕਰ ਹੀ ਨਹੀਂ ਡਾਕਟਰ ਲੈ।
ਚਵਾਈ ਬੜੀ ਚੰਗੀ ਆ ਹਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਮੌਜ ਨਾਲ ਹੀ ਬਈ ਯਾਰ।
ਚਵਾਈ ਚੁਵਾਈ ਦਾ ਡਾਕਟਰ ਗਾਂਗਾਂ ਨਾਲੋਂ ਚੰਗੀ ਆ। ਲੈ ਮਗਰੇ ਥਾਣੇ ਦਿਖਾਈ ਡਾਕਟਰ
ਕਿਆ ਬਾਤ ਆ। ਬਾਹਲੀ ਪੋਲੀ ਆ ਨਾ ਚਵਾਈ ਦੀ ਤਾਂ।
ਬਾਈ ਗਾਈ ਆ,
ਹੂੰ ਜਮਾਂ ਗਾਵਾਂ ਨਾਲ ਦੀ ਚਵਾਈ ਆ ਬਈ। ਵੱਡੀ ਗੱਲ ਠੰਡੀ ਬਹੁਤ ਆ ਯਾਰ ਕਰਮ ਵਾਲੀ। ਲੈ
ਠੰਡੀ ਠੁੰਡੀ ਦਾ ਇੱਕ ਨੰਬਰ ਆ ਡਾਕਟਰ ਦਾ।
ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੂੰ ਬਾਹਲਾ ਚੰਗਾ।
ਮੂੰਹ ਦੇ ਥਾਂ 'ਚ ਵੀ ਇਹਦੇ ਦੋ ਢਾਈ ਕਿਲੋ ਦੁੱਧ ਆ ਡਾਕਟਰ ਪੂਰਾ ਠੋਕਮਾ। ਤੇ ਗਾੜੀ ਗੁੜੀ ਦੇ ਲੈ ਕਿੱਥੇ ਪਈ ਆ, ਪੂਰੀ ਇੱਕ ਨੰਬਰ ਵਾਲਾ, ਪੂਰਾ ਐ ਮੁੱਠੀ ਵਾਲਾ ਥਾਣਾ ਲੈ।
ਹੂੰ ਸਹੀ ਗੱਲ ਆ।
ਲੈ
ਬਾਕੀ ਵੀਰੇ ਮੁੱਲ ਵੀ ਜਾਇਜ਼ ਆ ਕਿ ਨਹੀਂ? ਇੱਕ ਕੋਈ ਮੁੱਲ ਰੱਖਿਆ।
ਬਾ ਲੈਣ ਦੇਣ ਜੇ ਰੁਪਈਏ ਮੰਗਿਆ, ਵੱਡੀ ਮੈਂ ਕੱਦ ਵਾਲੀ ਬਈ, ਛੋਟੀ ਮੈਂ ਨਾ ਕੋਈ ਮੰਨ ਕੇ ਆਵੇ, ਇਹ ਨੀ ਗੱਲ ਹੋਊਗੀ।
ਹੂੰ ਸਹੀ ਗੱਲ।
ਸੋਹਣੀ ਸੁਨੱਖੀ ਆ, ਭਾਰ ਭੂਰ ਦੀ ਥਣਾ ਥਣਾ ਦੀ ਫੁੱਲ ਗਾਰੰਟੀ ਆਪਣੀ, ਉਹ ਨੀ ਗੱਲ।
ਓਕੇ। ਹੂੰ ਲੈ ਲੇਵਾ ਲੂਵਾ ਬਾਹਲਾ ਚੰਗਾ, ਬਾਕੀ ਮੁੱਲ ਜਮਾ ਜਾਇਜ਼ ਖਿੱਚ ਕੇ ਮੁੱਲ ਆ ਬਾਈ।
ਜਵਾ ਜਾਇਜ਼ ਆ ਬਾਈ ਯਾਰ।
ਕਿਹੜਾ ਸੂਆ ਸੂੰਦੀ ਆ ਬੈੜ?
ਇਹ ਦੂਜਾ ਸੂਆ ਬਾਈ ਯਾਰ।
ਕਿੰਨੇ ਕੁ ਦਿਨ ਲਊ ਬਾਈ?
ਦਿਨ ਲੈ ਜੂ ਪੰਜ ਲਏ ਚਾਰ ਲਏ ਦਿਨ, ਤੇ ਵੀਹ ਤਰੀਕ ਨੂੰ ਦਿਨ ਪੂਰੇ ਦੱਸਿਆ ਡਾਕਟਰ ਨੇ ਆਪਾਂ ਨੂੰ, ਵੀਹ ਪਰਸੋਂ ਹੀ ਆ, ਕੱਲ ਪਰਸੋਂ ਵੀਹ ਤਰੀਕ ਹੀ ਆ, ਚਾਰ ਪੰਜ ਦਿਨ ਲੈ ਜੂ।
ਓਕੇ, ਠੀਕ ਹੈ ਬਾਈ। ਹੂੰ, ਸਹੀ ਗੱਲ ਹੈ।
ਲੇਵਾ ਭਾਵੇਂ ਅੱਜ ਸੂਪੇ ਡਾਕਟਰ ਆ, ਤਿਆਰਾਂ ਜੇ ਬੈਠ, ਇਹ ਨਹੀਂ ਕੋਈ ਡਰ ਵਾਲੀ ਗੱਲ।
ਹੂੰ
ਪੱਚੀ ਕਿਲੋ ਦੁੱਧ ਤਾਂ ਪਲੂਣ ਦਾ ਬਾਈ, ਸਤਾਈ ਅਠਾਈ ਕਿਲੋ ਦੁੱਧ ਵਾਲੀ ਮਾਲਕ ਨਾਲ ਨੂੰ ਦਿਖਾ ਦੇ ਕਹੀਂ ਠੋਕਵਾ ਥਾਣਾ ਬਹੁਤ ਥੱਬੇ ਵਾਲੇ ਆ ਡਾਕਟਰ, ਤਾਰੀਫ ਜਿੰਨੀ ਮਰਜ਼ੀ ਕਰੀ ਚੱਲੀ।
ਹੂੰ ਲੇਵਾ ਬਹੁਤ ਚੰਗਾ ਹਨਾ ਗਰਮ ਵਾਲੀ ਦਾ। ਕਿਆ ਬਾਤ ਹੈ ਬਾਈ।
ਬਾਜਨ ਬੁਜਨ ਸੋਹਣੀ ਸੁਨੱਖੀ ਬਾੜ ਬਹੁਤ ਜ਼ਿਆਦੇ ਹੈਗੀ।
ਹੂੰ, ਕੱਲੀ ਕੱਚੀ ਕੱਚੀ ਆ ਬਸ।
ਬਾ ਕੱਚੀ ਵੀ ਕਰਦੇ ਇਹਦਾ ਭਾਵੇਂ ਯਾਰ, ਤਿਆਰੀਆਂ ਵਾਲਾ ਕੰਮ ਹੀ ਆ। ਲੈ ਡਾਕਟਰ ਆਹ ਮਾੜੀ ਮੋਟੀ ਭਾਲ ਜੀ ਪਾਈ ਪਿੱਛੇ ਦੀ, ਠੰਡੀ ਬਥੇਰੀ ਆ, ਜੇ ਮਰ ਜਾ ਇੱਥੋਂ ਫੇਰ ਚੱਲੀ।
ਹੂੰ, ਸਹੀ ਗੱਲ ਆ। ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਲੈ ਇਧਰੋਂ ਦਿਖਾ ਦੇ ਕਿਹੇ ਜੇ ਬਈ,
ਹੂੰ, ਲੈ ਬਾਈ, ਨਾੜਾਂ ਨੂੜਾਂ ਤੇ ਥਣ ਥੁਣ ਇੱਕ ਨੰਬਰ, ਚਵਾਈ ਚੂਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਬਾਈ।
ਪੱਠ ਪੁੱਠ ਦੇ ਡਾਕਟਰ ਕਿਹੇ ਜੇ ਬੱਚੀ। ਲੈ ਲਿਆ ਹੀ ਥੱਬੇ ਆ ਡਾਕਟਰ, ਉਹ ਨਹੀਂ ਗੱਲ। ਲੈ ਮਗਰ ਮੂਹਰ ਦਾ ਲੇਵਾ ਹੋਣੀ, ਗਿੱਠ ਮਗਰ ਪੈਂਦੀ ਤੇ ਮੂਹਰੇ।
ਹੂੰ, ਸਹੀ ਗੱਲ ਆ ਬਾਈ। ਖੋਲ ਦੇ ਵੀਰੇ, ਮਾੜੀ ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ ਤੇ ਬਿਊਟੀ ਫੁੱਲ ਆ, ਚੰਗੇ ਰਿਕਾਰਡ ਵਾਲੀ ਆ ਬਾਈ। ਥਣ ਥੁਣ ਬਾਹਲਾ ਚੰਗਾ, ਚਾਹੇ ਹੱਥੀ ਚੋਲੇ ਚਾਹੇ ਮਸ਼ੀਨ।
ਲੰਮੀ ਲੰਮੀ ਵਧੀਆ ਬੈੜ ਆ, ਪੂਰੀ ਚੰਗੀ ਬੈੜ ਆ ਬਾਈ ਦੁੱਧ ਵਾਲਾ।
ਹੂੰ, ਕੀ ਮੁੱਲ ਆ ਸਾਗਰ? ਜਾਇਜ਼ ਜੈ ਜੀ, ਜੈ ਜੀ ਹੋ
ਇਹਦਾ ਬਾ ਫੋਨ ਤੇ ਕਰ ਲਾਂਗੇ ਰੇਟ ਰੇਟ ਡਾਕਟਰ ਜਮਾ ਜਾਇਜ਼ ਮੁੱਲ ਤਾਂ ਆਪਣੇ ਲੋਕਾਂ ਨੂੰ ਦਸ ਹਜ਼ਾਰ ਪੰਦਰਾਂ ਮੰਦੀ ਦੇਗਾ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖ।
ਆ ਜਾ, ਇਹ ਕੱਚੀ ਕੁੱਚੀ ਜਿਹਾ ਕਰਕੇ ਹੀ ਆ ਬਈ ਯਾਰ, ਸੂਈ ਹੁੰਦੀ ਆ ਵਾ ਕਰ ਦਿੰਦੇ ਹਨਾ।
ਹੂੰ, ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।